ਤੇ ਦੁਨੀਆ ਦੇ ਜਿਹੜੇ ਭੂਤ ਪ੍ਰੇਤ ਹੈ ਜਾਂ ਹੋਰ ਤਾਕਤਾਂ ਨੇ, ਉਹਨਾਂ ਦੇ ਬਿਆਨ ਪਤਾ ਕੀ ਨੇ? ਕਹਿੰਦੇ ਉਹ ਜਿਹੜਾ ਸਲੀਬ ਵਾਲਾ ਨਾ, ਸਿਰਫ ਉਹਦੇ ਤੋਂ ਅਸੀਂ ਡਰਦੀਆਂ। ਕਿਹਦੇ ਤੋਂ ਡਰਦੀਆਂ? ਤਾਂ ਤੁਸੀਂ ਆਪਣੇ ਆਪਣੇ ਕਿਤਾਬਾਂ, ਆਪਣੇ ਘਰ ਦੇ ਵਿੱਚ, ਆਪਣੀ ਜਗ੍ਹਾ ਜਿੱਥੇ ਤੁਹਾਨੂੰ ਲੱਗਦਾ ਕੀ ਬਣਾਇਆ ਕਰੋ, ਸਲੀਬ ਬਣਾਇਆ ਕਰੋ। ਡਰਦਾ ਉਹ ਤੋਂ। ਜਿੰਨੀਆਂ ਬਦਰੂਹਾਂ ਨੇ, ਜਿੰਨੇ ਤਾਮਸਿਕ ਤਾਕਤਾਂ ਨੇ, ਕਿਹਦੇ ਕੋਲੋਂ ਡਰਦੀਆਂ ਨੇ? ਤੇ ਸੁਲੇਮਾਨ ਪੁੱਛਦਾ, ਕਹਿੰਦਾ ਕਿੱਦਾਂ ਡਰਦੀਆਂ ਤੁਸੀਂ? ਕਹਿੰਦੀ ਉਹਦਾ ਸਿਤਾਰਾ ਹੀ ਇਦਾਂ ਦਾ। ਕੀ ਜਵਾਬ ਦਿੰਦਾ ਸ਼ੈਤਾਨ ਅੱਗੇ? ਕੀ ਜਵਾਬ ਦਿੰਦਾ? ਕਹਿੰਦੀ ਦੁਸ਼ਟ ਆਤਮਾ ਕੀ ਕਹਿੰਦੀ? ਕਹਿੰਦੀ ਉਹਦਾ ਸਿਤਾਰਾ ਇੰਨਾ ਤਾਕਤਵਰ ਹੈ, ਇੰਨਾ ਪਰਮੇਸ਼ਰ ਦਾ ਜਲਾਲ ਹੈ ਉਹਦੇ 'ਚ, ਅਸੀਂ ਸਾਹਮਣਾ ਨਹੀਂ ਉਹਦਾ ਕਰ ਸਕਦੇ। ਮੈਂ ਕੱਲ੍ਹ ਇੱਕ ਬੁੱਕ ਪੜ੍ਹਦਾ ਪਿਆ ਸੀ, ਉਹਦੇ 'ਚ ਇਹ ਵਾਰਤਾਲਾਪ ਹੋ ਰਹੀ ਸੀਗੀ। ਤੇ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਜਿਹੜੇ ਉਹਨਾਂ 'ਚ ਇਹ ਹੋਈ ਗੱਲ ਕਿ ਉਹ ਉਤਰਨਾ ਸ਼ਬਦ ਕਿੱਥੇ ਹੈ? ਜਿਹੜੇ ਗਿਆਨ ਰੱਖਣ ਵਾਲੇ ਸੀਗੇ ਨਾ, ਪਾਇਮਿਸਟਰੀ ਦਾ, ਤਾਰਿਆਂ ਦਾ ਗਿਆਨ ਰੱਖਣ ਵਾਲੇ ਲੋਕ ਸੀਗੇ, ਉਹ ਕਹਿੰਦੇ ਇਹ ਤਾਂ ਪਤਾ ਲੱਗਦਾ ਪਿਆ ਵੀ ਕੋਈ ਬਹੁਤ ਵੱਡੀ ਤਾਕਤ ਉਤਰਨ ਲੱਗੀ ਹੈ ਕਿ ਗ੍ਰਹਿਾਂ 'ਚ ਹੇਰ ਫੇਰ ਹੈ। ਤੇ ਕਹਿੰਦਾ ਉਤਰਨਾ ਕਿੱਥੇ ਇਹ ਤਾਂ ਪਤਾ ਨਹੀਂ। ਤੇ ਪਰਮੇਸ਼ਰ ਕੀ ਕਹਿੰਦਾ ਅੰਦਰ? ਉਹਦਾ ਵਚਨ ਪਹਿਲਾਂ ਹੀ ਕਹਿੰਦਾ ਪਿਆ ਕਿ ਢੂੰਡ ਤਾਂ ਤੂੰ ਪਾਏਗਾ। ਠੀਕ ਹੈ, ਕਿੰਨਾ ਵਚਨ ਹੈ ਉਹ?
ਖਟਖਟਾ ਤੇਰੇ ਲਈ ਖੋਲਿਆ ਜਾਏਗਾ।
ਨਹੀਂ ਨਹੀਂ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ, ਢੂੰਡੋ ਤਾਂ ਤੁਮ, ਖਟਖਟਾਓ ਤਾਂ ਤੁਹਾਰੇ ਲਈ ਖੋਲਾ ਤੇ ਪਰਮੇਸ਼ਰ ਨੇ ਆਵਾਜ਼ ਸੁਣ ਲਈ ਕਿ ਉਹ ਤਿੰਨੇ ਜਿਹੜੇ ਗੱਲਾਂ ਕੀ ਕਰਦੇ ਆ?
ਜਾਏਗਾ।
ਕਹਿੰਦੇ ਇੰਨਾ ਤਾਂ ਪਤਾ ਲੱਗ ਗਿਆ ਵੀ ਯਿਸੂ ਮਸੀਹ ਨੇ ਉਤਰਨਾ ਹੈ, ਮੁਕਤੀਦਾਤਾ ਉਤਰੇਗਾ। ਹਜੇ ਉਹਨਾਂ ਨੂੰ ਨਾਂ ਨਹੀਂ ਪਤਾ, ਸਿਰਫ ਇੰਨੇ ਪਤਾ ਕਿ ਪਰਮੇਸ਼ਰ ਦਾ ਜਿਹੜਾ ਸ਼ਬਦ ਹੈ, ਜਿਹਨੂੰ ਸ਼ਬਦ ਦਾ ਰੁਤਬਾ ਹੈ। ਹਾਲੇਲੂਇਆ। ਸ਼ਬਦ ਦਾ ਰੁਤਬਾ ਕਿਹਨੂੰ ਹੈ? ਮੈਂ ਥੋੜੀ ਦਿੱਤਾ ਜਾਂ ਤੁਸੀਂ ਦਿੱਤਾ ਜਾਂ ਕਿਸੇ ਪ੍ਰਾਈਮ ਮਿਨਿਸਟਰ ਨੇ ਦੇਤਾ ਜਾਂ ਕਿਸੇ ਬਾਦਸ਼ਾਹ ਨੇ ਦੇਤਾ, ਕਿਸੇ ਨੇ ਨਹੀਂ, ਉਹਨੂੰ ਦੇ ਹੀ ਨਹੀਂ ਸਕਦਾ ਕੋਈ। ਹੁਣ ਇੱਥੇ ਯਾਦ ਰੱਖਿਓ, ਸ਼ਬਦ ਦਾ ਰੁਤਬਾ ਉਹਨੂੰ ਕਿੱਦਾਂ ਗਾ। ਇੱਕ ਬਾਦਸ਼ਾਹ ਉਹਨੂੰ ਕੀ ਕਹਿੰਦਾ, ਜਿਹੜੇ ਸਲੀਬ ਹੋਣ ਲੱਗੀ ਤੇ ਕੀ ਕਹਿੰਦਾ? ਕਹਿੰਦਾ ਇੱਕ ਵਾਰ ਮੂੰਹ ਤੋਂ ਕਹਿ ਦੇ ਕਿ ਮੈਂ ਇਦਾਂ ਦਾ ਕੁਝ ਨਹੀਂ ਕੀਤਾ, ਮੈਂ ਤੈਨੂੰ ਹੁਣੇ ਛੱਡ ਦਿਆਂਗਾ। ਤੇ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ, ਕਹਿੰਦਾ ਜੇ ਤੈਨੂੰ ਇਹ ਉੱਪਰੋਂ ਨਾ ਦਿੱਤਾ ਜਾਵੇ, ਤੇਰੀ ਮਜਾਲ ਹੀ ਕੀ ਹੈ ਤੂੰ ਮੈਨੂੰ ਸਲੀਬ ਦੇ ਸਕੇ, ਮੈਂ ਤੇ ਆਇਆ ਹੀ ਇਹਦੇ ਵਾਸਤੇ। ਕਹਿੰਦਾ ਇੱਕ ਵਾਰੀ ਮੂੰਹ ਤੋਂ ਬੋਲ। ਉਹ ਕਹਿੰਦਾ ਚੱਲ ਤੂੰ ਤੂੰ ਇੱਕ ਕਿਣਕੇ ਤੇ ਜਿੰਨਾ ਵੀ ਨਹੀਂ ਹੈ ਮੇਰੇ ਅੱਗੇ। ਹਾਲੇਲੂਇਆ।
ਇਹ ਪਰਮੇਸ਼ਰ ਦਾ ਬੋਲ ਹੈ। ਤੇ ਕਿਤੇ ਆ ਕੇ ਕੀ ਕਹਿੰਦੇ, ਜਿਹੜੇ ਉਹਨੇ ਮੁਰਦੇ ਜਿੰਦੇ ਕੀਤੇ ਤੇ ਜਿਹੜੇ ਉਹਨੇ ਬਿਮਾਰ ਠੀਕ ਕੀਤੇ, ਜਿਹੜੇ ਲਾਜ਼ਰ ਵਰਗੇ ਠਾਲ ਦਿੱਤੇ, ਤੇ ਲੋਕੀ ਹਾਰ ਲੈ ਕੇ ਤੇ ਉਹਨੂੰ ਇਹ ਇਜ਼ਰਾਈਲ ਦਾ ਰਾਜਾ ਬਣਾਉਣ ਦੇ ਲਈ ਤਿਆਰ ਹੋ ਗਏ। ਕਹਿੰਦੇ ਤੂੰ ਬਾਦਸ਼ਾਹ। ਉਹ ਕਹਿੰਦਾ ਤੁਹਾਡਾ ਤਾਂ ਦਿਮਾਗ ਖਰਾਬ ਹੋਇਆ, ਮੈਨੂੰ ਬੱਲੇ ਬੱਲੇ ਦੀ ਜ਼ਰੂਰਤ ਹੀ ਨਹੀਂ ਹੈ ਤੁਹਾਡੀ। ਹਾਲੇਲੂਇਆ।
ਹਾਲੇਲੂਇਆ।
ਜਿੱਥੇ ਉਹਨੇ ਕੋਈ ਚਮਤਕਾਰ ਕੀਤਾ ਤਾਂ ਉਹਦੇ ਕੰਨ 'ਚ ਜਾ ਕੋਈ ਜੋ ਕੋਈ ਲੰਗਾ ਚੰਗਾ ਕੀਤਾ ਜਾਂ ਅਧਰੰਗੀ ਚੰਗਾ ਕੀਤਾ, ਉਹਨੂੰ ਕੀ ਕਹਿਤਾ? ਕਹਿੰਦਾ ਜਾ ਰੌਲਾ ਨਾ ਬਹੁਤਾ ਪਾਈ, ਕੀ ਨਾ ਕਰੀ, ਦੱਸੀ ਨਾ ਕਹਿੰਦਾ ਕਿਸੇ ਨੂੰ ਕਿ ਤੂੰ ਅਧਰੰਗੀ ਸੀਗਾ। ਜਾ ਜਾ ਕੇ ਕਹਿੰਦਾ ਪਰਮੇਸ਼ਰ ਦੇ ਘਰ 'ਚ ਜਾ ਕੇ ਧੰਨਵਾਦ ਕਰ ਤੇ ਜਾਜਕ ਨੂੰ ਦਿਖਾ ਦੇ ਕਿ ਸ਼ਬਦ ਜ਼ਮੀਨ ਤੇ ਉਤਰਿਆ ਹੋਇਆ ਵੀ ਤੁਹਾਡੀ ਖੋਪੜੀ ਕੰਮ ਨਹੀਂ ਕਰਦੀ ਪਈ। ਉਸ ਵੇਲੇ ਵੀ ਉਹ ਲੋਕ ਸੀਗੇ ਕਿਹੜੇ, ਜਿਹੜੇ ਯਿਸੂ ਮਸੀਹ ਨੂੰ ਪਹਿਚਾਣ ਨਹੀਂ ਸਕੇ ਤੇ ਬਾਅਦ ਚ ਬੁੱਕਾਂ 'ਚ ਮੂੰਹ ਦੇ ਦੇ ਰੋਂਦੇ ਸੀਗੇ। ਉਸ ਵੇਲੇ ਵੀ ਜਿਹੜੇ ਉਹ ਜਿੰਦਾ ਹੋ ਗਿਆ ਤੇ ਮਾਫੀਆਂ ਮੰਗਦੇ ਫਿਰਨ ਤੇ ਉਹਨੂੰ ਕਹਿੰਦੇ ਫਿਰਨ, ਕਿਹਨੂੰ ਭਲਾ, ਉਸ ਸੂਬੇਦਾਰ ਨੂੰ ਲੱਭਦੇ ਫਿਰਨ ਵੀ ਯਾਰ ਇੱਕ ਵਾਰੀ ਯਿਸੂ ਮਸੀਹ ਨਾਲ ਮਿਲਾ ਦੇ, ਤੇਰਾ ਵਾਕਫ ਹੈ। ਉਹ ਕਹਿੰਦਾ ਜਾਓ ਜਾ ਕੇ ਕਹਿੰਦਾ ਆਪੇ ਪ੍ਰਾਰਥਨਾ ਕਰੋ, ਪ੍ਰਾਰਥਨਾ ਕਰੋ, ਕਹਿੰਦਾ ਦਿਲ ਹੋਏਗਾ ਤਾਂ ਮਿਲ ਲੈਣਗੇ ਪ੍ਰਭੂ ਜੀ। ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਸੀਗਾ। ਕੌਣ ਸੀਗੇ ਉਹ, ਕਿਹੜੇ ਲੋਕ ਸੀਗੇ? ਬੜੇ ਬੜੇ ਮੁਕਟਾਂ ਵਾਲੇ ਜਾਜਕ ਸੀਗੇ। ਉਸ ਵੇਲੇ ਦੇ ਕੀ ਸੀਗੇ? ਸ਼ਾਸਤਰੀ ਸੀਗੇ, ਸ਼ਾਸਤਰਾਂ ਦਾ ਗ੍ਰੰਥਾਂ ਦਾ ਗਿਆਨ ਰੱਖਣ ਵਾਲੇ ਸੀਗੇ। ਉਹ ਕਹਿੰਦੇ ਸੀਗੇ ਲੈ ਰੱਬ ਤਾਂ ਸਾਡੀ ਜੇਬ 'ਚ ਹੈ। ਹੈਂ? ਕਹਿੰਦੇ ਆ ਯਿਸੂ ਤੇਰੇ ਢੋਲੇ ਗਾਈਏ। ਉਹ ਕਹਿੰਦਾ ਮੈਨੂੰ ਜ਼ਰੂਰਤ ਨਹੀਂ ਹੈ। ਹਾਲੇਲੂਇਆ।
ਹਾਲੇਲੂਇਆ।
ਆਇਆ ਕਹਿੰਦੇ ਤੈਨੂੰ ਬਾਦਸ਼ਾਹ ਬਣਾਈਏ। ਉਹ ਕਹਿੰਦਾ ਤੁਸੀਂ ਕੀ ਬਣਾਉਣਾ, ਮੈਂ ਪਹਿਲਾਂ ਹੀ ਹੈਗਾ। ਕਹਿੰਦੇ ਤੈਨੂੰ ਇਸਰਾਇਲ ਦਾ ਰਾਜਾ ਬਣਾਉਂਦੇ ਆ। ਉਹਨੇ ਚੱਕਿਆ ਆਪਣੀ ਕੰਬਲੀ ਚੱਕੀ, ਕਹਿੰਦਾ ਤੁਹਾਡਾ ਦਿਮਾਗ ਖਰਾਬ ਹੋਇਆ, ਮੈਂ ਜਿਹੜੇ ਕੰਮ ਆਇਆ ਮੈਂ ਉਹ ਕਰਨਾ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਇੱਕ ਪ੍ਰੋਫੈਸਰ ਨੂੰ ਭੇਜਿਆ ਮੈਸੇਜ, ਬਹੁਤ ਵੱਡਾ ਪ੍ਰੋਫੈਸਰ ਹੈ, ਆਈ ਪੀ ਐਸ ਅਫਸਰ ਬਣਾਉਂਦਾ ਉਹ। ਸਾਨੂੰ ਮੈਸੇਜ ਭੇਜਿਆ, ਮੈਂ ਕਿਹਾ ਪਹਿਚਾਨੋ ਤੁਸੀਂ ਚੰਗੀ ਆਤਮਾ ਰੱਖਦੇ ਹੋ ਕਿ ਯਿਸੂ ਮਸੀਹ ਪਰਮੇਸ਼ਰ ਹੈ, ਪਹਿਚਾਨ ਲਓ ਜੇ ਪਛਾਣ ਸਕਦੇ ਹੋ। ਉਹਨੇ ਉਹਦੇ ਤੇ ਫਿਰ ਐਕਸੈਪਟ ਕੀਤਾ, ਉਹਨੇ ਵੀਡੀਓ ਬਣਾਈ, ਪਾਈ ਵੀ ਹੈ। ਕਹਿੰਦਾ ਯਿਸੂ ਮਸੀਹ ਖੁਦ ਹੀ ਪਾਪ ਦੇ ਲਈ ਬਲੀਦਾਨ ਹੋਣਾ ਚਾਹੁੰਦਾ ਸੀ। ਮੈਂ ਹੁਣ ਪੜ੍ਹਿਆ, ਫਿਰ ਖੋਜ ਕੀਤੀ। ਜਿਹੜੇ ਸਮਝਦਾਰ ਬੰਦੇ ਹੁੰਦੇ ਆ ਉਹ ਕੀ ਕਰਦੇ ਆ? ਖੋਜ ਕਰਦੇ ਆ। ਉਹ ਆਪਣੇ ਟੱਪਣੀਆਂ ਨਹੀਂ ਮਾਰਨਗੇ, ਗੱਲਾਂ ਨਹੀਂ ਮਾਰਨਗੇ, ਕਹਾਣੀਆਂ ਨਹੀਂ ਘੜੀ ਜਾਣਗੇ। ਹੈਂ, ਮੈਂ ਕਹਿ ਦਿਆਂ ਜੰਮੂ ਕਸ਼ਮੀਰ 'ਚ ਯਿਸੂ ਮਸੀਹ ਉਤਰਿਆ ਸੀ, ਇਹ ਵੀ ਰੌਲਾ ਪਾ ਰਹੇ ਆ ਕਈ ਲੋਕ। ਹੈਂ, ਜੰਮੂ 'ਚ ਆਇਆ ਯਿਸੂ ਮਸੀਹ? ਆਇਆ ਹੀ ਨਹੀਂ।
ਮੈਂ ਕਹਿ ਦਿਆਂ ਜਾ ਕੇ ਦਿੱਲੀ 'ਚ ਯਿਸੂ ਮਸੀਹ ਸ਼ਹੀਦ ਹੋ ਗਿਆ, ਹੋਇਆ? ਮੈਨੂੰ ਪਤਾ ਹੈ ਝੂਠ ਹੈ। ਜਿਹੜੀ ਗੱਲ ਹੀ ਝੂਠ ਹੈ ਉਹਦਾ ਕੀ ਅਸੀਂ ਰੌਲਾ ਪਾਵਾਂ? ਸੱਚ ਜਿਹੜਾ ਸਬੂਤਾਂ ਸਣੇ ਚੱਲਦਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ, ਸੱਜਣ ਬੋਲੋ, ਪਰਮੇਸ਼ਰ ਦਾ ਰਾਜ ਗੱਲਾਂ ਬਾਤਾਂ ਵਿੱਚ ਨਹੀਂ, ਕਹਾਣੀਆਂ ਵਿੱਚ ਨਹੀਂ, ਬਲਕਿ ਸਾਮਰਥ ਦੇ ਵਿੱਚ ਹੈ।
ਪਰਮੇਸ਼ਰ ਦਾ ਰਾਜ ਗੱਲਾਂ ਬਾਤਾਂ ਵਿੱਚ ਨਹੀਂ, ਕਹਾਣੀਆਂ ਵਿੱਚ ਨਹੀਂ, ਬਲਕਿ ਸਾਮਰਥ ਦੇ ਵਿੱਚ।
ਪਰਮੇਸ਼ਰ ਦਾ ਰਾਜ ਸਾਮਰਥ ਦੇ ਵਿੱਚ ਹੈ, ਸਾਬਤ ਦੇ ਸਾਬਤ ਕਰਦਾ ਹੈ।
ਸਾਮਰਥ ਦੇ ਵਿੱਚ। ਸਾਬਤ ਕਰਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਮੈਂ ਕਹਾਂ ਵੀ ਦਿੱਲੀ 'ਚ ਯਿਸੂ ਮਸੀਹ ਜਿੰਦਾ ਹੋ ਗਿਆ ਤੇ ਤੁਸੀਂ ਤਾੜੀਆਂ ਮਾਰੋ, ਹਾਂ ਹੋ ਗਿਆ, ਹੋ ਗਿਆ, ਹੋ ਗਿਆ। ਹੈ ਤਾਂ ਗਲਤ ਹੈ, ਹੈ ਤਾਂ ਝੂਠ ਹੈ। ਉਹ ਜਿੰਦਾ ਹੋਇਆ ਕਿੱਥੇ ਹੈ? ਵਿਦ ਪ੍ਰੂਫ ਹੈ। ਕਿੱਥੇ ਜਿੰਦਾ ਹੋਇਆ? ਉਹ ਜਰੂਸ਼ਲਮ ਦੇ ਵਿੱਚ ਜਿੰਦਾ ਹੋਇਆ। ਇਹ ਸੱਚਾਈ ਹੈ। ਝੂਠੀ ਮਹਿਮਾ ਨਹੀਂ ਅਸੀਂ ਕਰਨੀ, ਨਾ ਹੀ ਝੂਠੀ ਗਵਾਹੀ ਦੇਣੀ ਹੈ, ਨਾ ਦਿਓ, ਨਾ ਚੱਕਰ 'ਚ ਪੈਣਾ ਹੈ, ਨਾ ਚੱਕਰ ਦੇ ਵਿੱਚ ਪਾਣਾ ਹੈ। ਹਾਲੇਲੂਇਆ।
ਹਾਲੇਲੂਇਆ।
ਕਿੱਥੇ ਪੈਦਾ ਹੋਇਆ, ਕਿੱਥੇ ਉਤਰਦਾ ਇਹ ਸ਼ਬਦ? ਦੇ ਸ਼ਬਦ ਨੇ ਦੇਹ ਧਾਰੀ ਤੇ ਉਤਰ ਆਇਆ, ਤੇ ਉਤਰਨ ਤੋਂ ਪਹਿਲਾਂ ਫਰਿਸ਼ਤੇ ਉਹਦੀ ਗਵਾਹੀ ਦਿੰਦੇ। ਤੇ ਕਾਹਦੇ ਵਾਸਤੇ? ਉਹ ਪਹਿਲਾਂ ਹੀ ਦੱਸਿਆ ਹੋਇਆ ਕਿ ਆਇਆ ਕਾਹਦੇ ਵਾਸਤੇ। ਕਹਿੰਦਾ ਬਲੀਦਾਨ ਹੋਣ ਲਈ ਆ ਰਿਹਾ। ਕਹਿੰਦਾ ਕਾਹਦੇ ਲਈ ਆ ਰਿਹਾ? ਕਹਿੰਦਾ ਖੁਸ਼ੀ ਮਨਾਓ। ਅਸੀਂ ਯਿਸੂ ਮਸੀਹ ਦਾ ਜਿਸਲੇ ਹੁਣ ਜਿਸਲੇ ਉਹਨੇ ਬਲੀਦਾਨ ਕੀਤਾ ਤੇ ਅਸੀਂ ਕੋਈ ਛਾਤੀਆਂ ਥੋੜੀਆਂ ਪਿੱਟਦੇ ਹਾਂ, ਹਾਏ ਓਏ ਯਿਸੂ ਮਰ ਗਿਆ, ਇਹ ਉਹਦਾ ਮਰਨ ਦਾ ਦਿਨ ਹੈ, ਏਦਾਂ ਕਰਦੇ?
ਨਹੀਂ।
ਅਸੀਂ ਖੁਸ਼ੀ ਮਨਾਉਂਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਜਿਸਲੇ ਉਹ ਸਲੀਬ ਚੱਕ ਕੇ ਤੇ ਗਲੀ ਦੇ ਵਿੱਚੋਂ ਲੰਘਦਾ ਸੀ ਉਹਨਾਂ ਗਲੀਆਂ ਚੋਂ, ਤੇ ਜਿਹੜੀਆਂ ਔਰਤਾਂ ਉਹਦੇ ਤੇ ਵਿਸ਼ਵਾਸ ਕਰਨ ਵਾਲੇ ਮਰਦ ਜਿਹੜੇ ਉਹਦੇ ਤੇ ਵਿਸ਼ਵਾਸ ਕਰਨ ਵਾਲੇ ਲੋਕ ਸਨ, ਉਹ ਰੋਂਦੇ ਸੀਗੇ ਕਿ ਹਾਏ। ਤੇ ਉਹਨੇ ਕੀ ਕਿਹਾ? ਉਹਨੇ ਕੀ ਕਿਹਾ? ਉਹ ਕਹਿੰਦਾ ਓਏ ਤੁਸੀਂ ਮੇਰੇ ਲਈ ਨਾ ਰੋਵੋ, ਮੈਂ ਤੇ ਆਇਆ ਹੀ ਇਸ ਕੰਮ ਦੇ ਵਾਸਤੇ ਹਾਂ। ਹਾਲੇਲੂਇਆ।
ਹਾਲੇਲੂਇਆ।
ਔਰ ਮੈਂ ਆਪਣਾ ਕੰਮ ਪੂਰਾ ਕਰਾਂਗਾ। ਮੇਰੇ ਲਈ ਕਹਿੰਦਾ ਇਹ ਦੁੱਖ ਦੁੱਖ ਨਾ ਕਰਿਓ। ਹਾਲੇਲੂਇਆ।
ਹਾਲੇਲੂਇਆ।
ਮੇਰੇ ਲਈ ਇਹ ਨਾ ਕਹਿ ਦਿਓ ਵੀ ਪ- ਹੁਣ ਪੱਚੀ ਦਸੰਬਰ ਨੂੰ ਕਈ ਲੋਕੀ ਕਹਿਣਗੇ ਵੀ ਲੈ ਭਾਈ ਇਹ ਛੱਡੋ ਪਰਾਂ ਹੈ, ਕਈ ਵਿਚਾਰ ਨੇ। ਠੀਕ ਹੈ, ਜਿੱਦਾਂ ਕਰਨਾ ਆਪਣੇ ਜਿੱਥੇ ਜਿੱਥੇ ਜਿਹੜਾ ਕੋਈ ਹੈਗਾ ਕਰੀ ਜਾਏ। ਸਮਝੇ ਤੁਸੀਂ ਗੱਲ? ਜਿਹੜੇ ਯਿਸੂ ਮਸੀਹ ਨੇ ਬਲੀਦਾਨ ਦਿੱਤਾ ਤੇ ਉਸ ਮਹੀਨੇ ਤੁਸੀਂ ਜਿਹੜੇ ਉਹ ਫਰਾ- ਸ਼ੁੱਕਰਵਾਰ ਆਉਂਦਾ ਤੁਸੀਂ ਰੋਂਦੇ ਹੋ?
ਤੁਸੀਂ ਕਰਦੇ ਹੋ ਦੁੱਖ ਕਰਕੇ ਦਾ, ਹਾਏ ਓਏ, ਇਹ ਸਾ- ਇਹ ਤਾਂ ਮਹੀਨਾ ਯਿਸੂ ਮਸੀਹ ਦੇ ਮਰਨ ਵਾਲਾ ਗਾ, ਹੁਣ ਰੋਟੀ ਨਹੀਂ ਖਾਣੀ ਇਸ ਮਹੀਨੇ, ਹੈ ਹੁਣ ਕੋਈ ਵਿਆਹ ਨਹੀਂ ਕਰਨਾ, ਕੋਈ ਨਿਆਣਾ ਨਹੀਂ ਜੰਮਣਾ ਚਾਹੀਦਾ। ਕਿਉਂ? ਯਿਸੂ ਮਸੀਹ ਮਰ ਗਿਆ। ਇਸ ਮਹੀਨੇ ਯਿਸੂ ਮਸੀਹ ਮਰਿਆ ਸੀ, ਅਸੀਂ ਰੋਟੀ ਨਹੀਂ ਖਾਣੀ। ਏਦਾਂ ਕਰਦੇ ਹੋ?
ਨਹੀਂ।
ਏਦਾਂ ਕਰਦੇ ਹੋ?
ਨਹੀਂ।
ਤੁਸੀਂ ਉਹਨੂੰ ਕੀ ਕਹਿੰਦੇ ਹੋ? Good Friday. ਸਭ ਜਣੇ ਬੋਲੋ, ਗੁੱਡ ਫਰਾਈਡੇ।
Good Friday.
ਤੁਸੀਂ ਕਹਿੰਦੇ ਹੋ ਸ਼ੁਭ ਦਿਨ ਹੈ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਵਾਲਾ ਜਿੰਦਾ ਹੋ ਕੀ ਹੋ ਗਿਆ?
ਗਿਆ। ਜਿੰਦਾ ਹੋ ਗਿਆ।
ਕੀ ਹੋ ਗਿਆ? ਉਹਨੂੰ ਪਤਾ ਸੀ ਕਿ ਮੈਂ ਤਾਂ ਜਿੰਦਾ ਹੋ ਹੀ ਜਾਣਾ। ਬੁ- ਬੀਬੀਆਂ ਬੜਾ ਜਿਹੜਾ ਉਹਦਾ ਵਿਸ਼ਵਾਸ ਕਰਦੀਆਂ ਸੀਗੀਆਂ। ਬੀਬੀਆਂ ਕੀ ਕਰਦੀਆਂ ਸੀਗੀਆਂ?
ਵਿਸ਼ਵਾਸ।
ਉਹਦਾ ਬਹੁਤ ਵਿਸ਼ਵਾਸ ਕਰਦੀ, ਜਿਹਨੇ ਚਮਤਕਾਰ ਵੇਖੇ, ਜਿਹਨੇ ਲਾਜ਼ਰ ਨੂੰ ਜਿੰਦਾ ਹੁੰਦਾ ਵੇਖਿਆ, ਜਿਹਨੇ ਉਹਨੂੰ ਜਿੰਦਾ ਹੁੰਦਾ ਵੇਖਿਆ, ਜਿਹਨੇ ਕਾਹਦੇ ਤੇ ਵੇਖਿਆ? ਯਿਸੂ ਮਸੀਹ ਨੂੰ ਪਾਣੀ ਤੇ ਤੁਰਦੇ ਵੇਖਿਆ, ਤੇ ਫਰਸ਼ ਤੇ ਤੁਰਦਾ। ਉਹ ਰੋਣ ਲੱਗ ਪਈਆਂ। ਦਿਲ ਚ ਆਈ ਜਾਂਦਾ ਕਿ ਹਾਏ ਸਾਡਾ ਯਿਸੂ ਮਾਰ ਹੈ। ਉਹ ਕਹਿੰਦਾ ਤੁਹਾਨੂੰ ਸਮਝ ਹੀ ਨਹੀਂ ਆਈ ਜਾਂਦੀ। ਉਹ ਕਹਿੰਦਾ ਮੇਰੇ ਲਈ ਨਾ ਰੋਵੋ। ਹੱਸ ਕੇ ਤੇ ਕੀ ਕਹਿੰਦਾ? ਕਹਿੰਦਾ ਉਹ ਬੀਬੀ ਕਹਿੰਦੀ ਹਾਂਜੀ ਪ੍ਰਭੂ ਜੀ।